ਲੋਕਾਂ ਦੀ ਮਾਨਸਿਕਤਾ ਹੋ ਕੀ ਗਈ ਹੈ ਅੱਜ?
ਸਰ, ਮਾਨਸਾ ਹੈ, ਨਸ਼ੇ ਪੱਤੇ ਹੈ। ਨਸ਼ਾ ਪੱਤਾ ਹੀ ਬੰਦੇ ਨੂੰ ਦਿਮਾਗ ਖਰਾਬ ਕਰਦਾ, ਨਸ਼ਾ ਪੱਤਾ ਹੀ।
ਸਾਡੀ ਯੁਵਾ ਪੀੜ੍ਹੀ ਕਿੱਥੇ ਹੈ?
ਨੌਜਵਾਨ ਦਾ ਕੰਮ ਕਰਨ ਨੂੰ ਤਿਆਰ ਆ, ਪਰ ਉਹਨਾਂ ਨੂੰ ਮਿਹਨਤ ਮਿਹਨਤ ਦਾ ਮੁੱਲ ਨਹੀਂ ਮਿਲਦਾ।
ਜਿਹੜਾ ਬੰਦਾ ਕਾਂਡ ਕਰਕੇ ਆਂਦਾ, ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ। ਜਿਹੜਾ ਬੰਦਾ ਸਹੀ ਹੈ ਉਹ ਰੱਖਿਆ ਜਾਵੇ, ਜਿਹੜਾ ਬੰਦਾ ਗਲਤ ਹੈ ਤੇ ਉਹਨੂੰ ਕੱਢਿਆ ਜਾਵੇ।
ਤੇ ਪ੍ਰਵਾਸੀ ਜਿਹੜੇ ਜ਼ਿਆਦਾਤਰ ਬੰਗਲਾਦੇਸ਼ੀ, ਰੋਹਿੰਗਿਆ, ਮਿਆਂਮਾਰ ਵਾਲੇ, ਉਹ ਖਤਰਨਾਕ ਨੇ। ਉਹ ਸਾਡੇ ਲਈ ਬਹੁਤ ਜ਼ਿਆਦਾ ਖਤਰਨਾਕ ਨੇ।
कोई भी मान लो चल सवारी सौ गया तो उसका मोबाइल था काट लिया या उसका पर्स काट लिया। इसलिए इसने पंजाबी लूट उसके कूटमार भी की होशियारपुर में। उसने ये मांग की है कि बिहारी नहीं हम पंजाब में चाहिए।
ਇਹਨਾਂ ਦੇ ਖਰਚੇ ਕੀ ਨੇ? ਨਾ ਕੋਈ ਕਬੀਲਦਾਰੀ, ਘੱਟ ਲੇਬਰ ਤੇ ਕੰਮ ਕਰਦੇ ਪਏ ਨੇ, ਸਾਨੂੰ ਲੇਬਰ ਨਹੀਂ ਮਿਲਦੀ ਉਹਨੂੰ।
ਘੱਟ ਲੇਬਰ ਤੇ ਕੰਮ ਕਰਦੇ ਪਏ, ਪੰਜਾਬੀਆਂ ਨੂੰ ਕੰਮ ਨਹੀਂ ਮਿਲਦਾ ਪਿਆ।
ਪੰਜਾਬੀਆਂ ਨੂੰ ਕੰਮ ਨਹੀਂ ਮਿਲਦਾ ਪਿਆ।
ਘੱਟ ਲੇਬਰ ਤੇ ਕੰਮ ਕਰਦੇ ਪਏ ਨੇ ਭਈਏ ਲੋਕ, ਪੰਜਾਬੀਆਂ ਨੂੰ ਕੰਮ ਨਹੀਂ ਮਿਲਦਾ ਪਿਆ ਜੀ।
ਸਾਨੂੰ ਪੰਜਾਬੀ ਨੂੰ ਸਹੂਲਤ ਨਹੀਂ ਮਿਲਦੀ, ਨਾ ਸਹੂਲਤ ਸਾਹਿਬ ਮਿਲੀ ਹੋਈ ਹੈ। ਸਾਡਾ ਨੀਲਾ ਕਾਰਡ ਨਹੀਂ ਬਣਿਆ, ਇਹਨਾਂ ਹਰ ਚੀਜ਼ ਬਣੀ ਹੋਈ ਹੈ, ਹਰ ਚੀਜ਼ ਇਹਨਾਂ ਨੂੰ ਆ। ਸਾਨੂੰ ਪੱਚੀ ਤੀਹ ਸਾਲ ਹੋ ਗਏ ਚਲਾਉਂਦੇ, ਸਾਡਾ ਹਰ ਬੰਦਾ ਚੱਲਦਾ ਕੰਮ ਕਰਦਾ। ਕੰਮ ਕਰਨ ਦਾ ਕੋਈ ਆਜ਼ਾਦੀ ਸਾਰੇ ਨੂੰ ਹੈਗੀ ਆ, ਪਰ ਇਹ ਨਹੀਂ ਵੀ ਕ੍ਰਾਈਮ ਕਰੀਏ, ਨਾਲੇ ਕੰਮ ਵੀ ਕਰੀਏ, ਨਾਲੇ ਜੁੱਤੀਆਂ ਮਾਰੀਏ, ਨਾਲੇ ਕੰਮ ਵੀ ਕਰੀਏ ਇੱਥੇ, ਇਹ ਕੰਮ ਨਹੀਂ।
ਇੱਥੇ ਜਿਹੜਾ ਹੁਣ ਕ੍ਰਾਈਮ ਜਿਹੜਾ ਵੱਧ ਚੁੱਕਿਆ ਨਾ, ਇਹਦਾ ਸਰਕਾਰਾਂ ਨੂੰ, ਪੁਲਿਸ ਨੂੰ ਚਾਹੀਦਾ, ਠੀਕ ਹੈ ਨਾ ਗੱਲ? ਜਿਹੜੇ ਕ- ਕੋਈ ਵੀ ਰੱਖਦਾ ਬਈ ਇਹ ਕੋਈ ਕਿਤੇ ਵੀ ਰਹਿੰਦੇ ਪਏ ਆ, ਜਿਹੜੇ ਬੰਦੇ ਸਹੀ ਵੀ ਆ, ਠੀਕ ਹੈ ਨਾ ਗੱਲ, ਉਹ ਵਿੱਚ ਆਪਣੇ ਰਗੜੇ ਜਾਂਦੇ ਆ।
ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ Ludhiana ਦੇ ਰੇਲਵੇ ਸਟੇਸ਼ਨ ਦੇ ਉੱਤੇ। ਦੱਸ ਦਈਏ ਕਿ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਕੱਢਣ ਦਾ ਜਿਹੜਾ ਹੈ ਮਾਮਲਾ ਭਖਦਾ ਜਾ ਰਿਹਾ ਹੈ। ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਦੇ ਵੱਲੋਂ ਕੀਤੇ ਗਏ ਕਾਂਡ ਤੋਂ ਬਾਅਦ ਜਿਹੜਾ ਹੈ ਲੋਕਾਂ ਦੇ ਵਿੱਚ ਕਾਫੀ ਗੁੱਸਾ ਹੈ, ਜਿਸ ਤੋਂ ਬਾਅਦ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਸਰਪੰਚਾਂ ਦੇ ਵੱਲੋਂ ਜਿਹੜਾ ਹੈ ਮਤਾ ਵੀ ਪਾਇਆ ਗਿਆ ਤੇ ਉਹਨਾਂ ਨੂੰ ਜਿਹੜਾ ਹੈ ਪੰਜਾਬ ਦੇ ਵਿੱਚੋਂ ਕੱਢਣ ਦੀ ਜਿਹੜੀ ਹੈ ਗੱਲ ਆਖੀ ਜਾ ਰਹੀ ਹੈ। ਇਹ ਜਿਹੜਾ ਮਾਮਲਾ ਹੈ ਕਾਫੀ ਭਖਦਾ ਜਾ ਰਿਹਾ ਹੈ। ਇਸ ਦੇ ਲਈ ਅਸੀਂ ਪਹੁੰਚੇ ਹਾਂ Ludhiana ਦੇ ਰੇਲਵੇ ਸਟੇਸ਼ਨ ਦੇ ਉੱਤੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲਗਾਤਾਰ ਗੱਡੀਆਂ ਆ ਜ਼ਰੂਰ ਰਹੀਆਂ ਨੇ, ਪਰ ਜਿਹੜੇ ਵਰਕਰਸ ਨੇ, ਜਿਹੜੇ ਮਾਈਗ੍ਰੇਟਿਡ ਲੇਬਰਸ ਨੇ, ਉਹਨਾਂ ਦਾ ਆਣਾ ਜਾਣ ਦਾ ਜਿਹੜਾ ਸਿਲਸਿਲਾ ਹੈ ਜਾਰੀ ਹੈ। ਪਰ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਇਸ ਬਾਰੇ ਕੀ ਕੁਝ ਕਹਿਣਾ ਹੈ, ਉਹ ਇਸ ਸਾਰੇ ਕਾਰੇ ਨੂੰ ਕਿਸ ਤਰੀਕੇ ਨਾਲ ਦੇਖਦੇ ਨੇ ਤੇ ਉਹਨਾਂ ਦੇ ਕੀ ਕੁਝ ਵਿਚਾਰ ਨੇ, ਜੋ ਲੋਕਾਂ ਦੇ ਵੱਲੋਂ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ ਜਾਂ ਪੰਜਾਬ ਦੇ ਜਿਹੜੇ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਗੁੱਸਾ ਹੈ, ਜਿਹੜੇ ਪ੍ਰਵਾਸੀਆਂ ਨੂੰ ਕੱਢਣ ਦੀ ਗੱਲ ਆਖੀ ਜਾ ਰਹੀ ਹੈ। ਸੋਸ਼ਲ ਮੀਡੀਆ ਤੇ ਕਈ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਸੋ ਕੀ ਸੋਚਦੇ ਨੇ ਇਸ ਬਾਰੇ ਲੋਕ, ਉਹਨਾਂ ਦੇ ਜਿਹੜੇ ਵਿਚਾਰ ਨੇ ਜ਼ਰੂਰ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਦੇਖ ਸਕਦੇ ਹੋ ਜਿਹੜੇ ਪੰਜਾਬੀ ਭਾਈਚਾਰੇ ਦੇ ਲੋਕ ਖੜੇ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪਰ ਲਗਾਤਾਰ ਜਿਹੜਾ ਹੈ ਇੱਕ ਕੰਮ। ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਹੋ? ਸੋ ਪੰਜਾਬੀ ਭਾਈਚਾਰੇ ਤੋਂ ਲੋਕ ਸਾਡੇ ਨਾਲ ਨੇ, ਕਿਵੇਂ ਹੋ ਸਰ?
ਵਧੀਆ ਸਰ।
ਜਿਹੜਾ ਕੰਮ ਇੱਕ ਪ੍ਰਵਾਸੀ ਬੰਦੇ ਵੱਲੋਂ ਕੀਤਾ ਗਿਆ ਹੁਸ਼ਿਆਰਪੁਰ ਦੇ ਵਿੱਚ, ਕਾਫੀ ਗੁੱਸਾ ਹੈ ਲੋਕਾਂ ਦੇ ਦਿਲਾਂ ਦੇ ਵਿੱਚ, ਉਹਨਾਂ ਨੂੰ ਬਾਹਰ ਕੱਢਣ ਦੀ ਗੱਲ ਆਖੀ ਜਾ ਰਹੀ ਹੈ। ਕਿਵੇਂ ਦੇਖਦੇ ਹੋ ਇਸ ਸਾਰੇ ਕਾਰੇ ਨੂੰ?
ਸਰ, ਜੋ ਹੋਇਆ ਬਹੁਤ ਗਲਤ ਹੋਇਆ। ਬੱਚਾ ਚਾਹੇ ਪੰਜਾਬੀ ਹੈ ਜਾਂ ਪ੍ਰਵਾਸੀ ਦਾ, ਗਲਤ ਗੱਲ ਹੋਈ ਹੈ, ਜੋ ਵੀ ਆ ਬਹੁਤ ਨਿੰਦਣਯੋਗ ਗੱਲ ਆ, ਪਰ ਇਹਨਾਂ ਨੂੰ ਇੰਨੀ ਖੁੱਲ੍ਹ ਨਹੀਂ ਮਿਲਣੀ ਚਾਹੀਦੀ।
ਕਾਰਨ ਕੀ ਸਮਝਦੇ ਹੋ, ਇੰਨੇ ਕੁ ਇੱਕ ਬਾਹਰਲੇ ਸਟੇਟ ਤੋਂ ਬੰਦਾ ਆ ਕੇ ਅਜਿਹਾ ਕੰਮ ਕਰ ਰਿਹਾ, ਕਿੱਥੇ ਲੋਕਾਂ ਦੀ ਮਾਨਸਿਕਤਾ ਹੋ ਕੀ ਗਈ ਹੈ ਅੱਜ?
ਸਰ, ਮਾਨਸਾ ਹੈ ਨਸ਼ੇ ਪੱਤੇ ਆ, ਨਸ਼ਾ ਪੱਤਾ ਹੀ ਬੰਦੇ ਨੂੰ ਦਿਮਾਗ ਖਰਾਬ ਕਰਦਾ, ਨਸ਼ਾ ਪੱਤਾ ਹੀ।
ਹੂੰ
ਨਸ਼ਾ ਪੱਤਾ ਹੁਣ ਉੱਧਰ ਨਸ਼ਾ ਪੱਤਾ ਇਹਨਾਂ ਨੂੰ ਮਿਲਦਾ ਨਹੀਂ ਆ, ਇੱਥੇ ਆਮ ਆ, ਆਮ ਠੇਕੇ ਖੁੱਲ੍ਹੇ ਆ, ਡਰੱਗਸ ਮਿਲਦੀ, ਜਿੱਥੋਂ ਮਰਜ਼ੀ ਦਵਾਈਆਂ ਲੈ ਲੈਣ ਜਾ ਕੇ।
ਹੂੰ ਹੂੰ
ਨਸ਼ਾ ਦਿਮਾਗ ਖਰਾਬ ਕਰਦਾ ਇਹਨਾਂ ਦਾ।
ਕਾਰਨ ਕੀ ਹੈ, ਬਾਹਰੋਂ ਇੰਨੀ ਲੇਬਰ ਲਿਆਉਣ ਦੀ ਪੰਜਾਬ ਦੇ ਵਿੱਚ ਲੋੜ ਕੀ ਪੈਂਦੀ ਹੈ? ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਕੰਮ ਨਹੀਂ ਕਰ ਸਕਦੇ?
ਨਹੀਂ, ਨੌਜਵਾਨ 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 ਤਾਂ
ਜਿਹੜੇ ਫੈਕਟਰੀਆਂ ਦੇ ਵਿੱਚ ਸਭ ਤੋਂ ਵੱਧ ਬਾਹਰਲੇ ਵਰਕਰ ਨੇ, ਕਾਰਨ ਕੀ ਹੈ? ਸਾਡੀ ਯੁਵਾ ਪੀੜ੍ਹੀ ਕਿੱਥੇ ਹੈ?
ਨੌਜਵਾਨ ਤਾਂ ਨੌਜਵਾਨ ਦਾ ਕੰਮ ਕਰਨ ਨੂੰ ਤਿਆਰ ਆ, ਪਰ ਉਹਨਾਂ ਨੂੰ ਮਿਹਨਤ ਮਿਹਨਤ ਦਾ ਮੁੱਲ ਨਹੀਂ ਮਿਲਦਾ।
ਫਿਰ ਇਹਨਾਂ ਨੂੰ ਕਿੱਦਾਂ ਮੁੱਲ ਮਿਲ ਜਾਂਦਾ ਹੈ?
ਇਹ ਇਹਨਾਂ ਦੇ ਖਰਚੇ ਕੀ ਨੇ, ਇਹਨਾਂ ਦੇ ਖਰਚੇ ਕੀ ਨੇ? ਨਾ ਕੋਈ ਕਬੀਲਦਾਰੀ, ਘੱਟ ਲੇਬਰ ਦੇ ਕੰਮ ਕਰਦੇ ਪਏ ਨੇ, ਸਾਨੂੰ ਲੇਬਰ ਨਹੀਂ ਮਿਲਦੀ ਉਹਨੇ।
ਘੱਟ ਲੇਬਰ ਤੇ ਕੰਮ ਕਰਦੇ ਪਏ ਸਰ ਭਈਏ, ਪੰਜਾਬੀਆਂ ਨੂੰ ਕੰਮ ਨਹੀਂ ਮਿਲਦਾ ਪਿਆ।
ਪੰਜਾਬੀਆਂ ਨੂੰ ਕੰਮ ਨਹੀਂ ਮਿਲਦਾ ਪਿਆ।
ਘੱਟ ਲੇਬਰ ਤੇ ਕੰਮ ਕਰਦੇ ਪਏ ਨੇ ਭਈਏ ਲੋਕ, ਪੰਜਾਬੀਆਂ ਨੂੰ ਕੰਮ ਨਹੀਂ ਮਿਲਦਾ ਪਿਆ ਜੀ।
ਹੂੰ
ਇਸ ਲਈ ਲੁਧਿਆਣੇ में बहुत आबादी भैया की है।
ਹੂੰ
Ludhiana ਪੂਰੇ ਪੰਜਾਬ 'ਚ ਹੀ ਹੋਇਆ ਪਿਆ ਇੱਕ ਹਿਸਾਬ ਦਾ ਸਾਰਾ ਇਹ।
हाँ जी हाँ जी हाँ जी।
ਜੀ,
ਪਰ ਇਹ ਇਹਨਾਂ ਵਿੱਚ ਕੋਈ ਗਲਤ ਅਨਸਰ ਵੀ ਵਿੱਚ ਘੁਸੇ ਹੋਏ ਨੇ ਉਹਨਾਂ ਅਗਰ।
रात को लूट मार करते, मेरे से कैमरा करो, रात से लूट मार करते हैं
ਕੋਈ ਗੱਲ ਨਹੀਂ, ਆਪਾਂ ਪੰਜਾਬੀ 'ਚ ਗੱਲ ਕਰਦੇ ਹਾਂ, ਕੋਈ ਗੱਲ ਨਹੀਂ, ਤੁਸੀਂ ਪੰਜਾਬੀ ਬੋਲੋ।
ਹਾਂ, ਪੰਜਾਬੀ ਗੱਲ ਕਰੋ ਤੁਸੀਂ, ਕੋਈ ਗੱਲ
सर, ये रात में लूट मार करते हैं, कोई काम नहीं करते, नशा करते हैं, किसी का जेब काट ली, किसी का मोबाइल काट लिया।
ਹੂੰ ਹੂੰ
स्टेशन में यही कुछ चल रहा है।
ਹੂੰ
कोई भी मान लो चल सवारी सौ गया तो उसका मोबाइल था काट लिया या उसका पर्स काट लिया,
ਜਿੰਨੇ ਸਾਰੇ ਦਿਹਾੜੀਏ ਬਿਹਾਰ ਤੋਂ ਆ ਰਹੇ ਸਾਰੇ ਲੁੱਟਾਂ ਖੋਹਾਂ ਕਰਦੇ ਰਾਤ ਨੂੰ।
ਹੁਣ ਹੂੰ ਹੁਣ
इसका कोई काम नहीं है।
ਇਹਨਾਂ ਦੀ।
ਜਿਹੜੇ ਮਤੇ ਪਾਏ ਜਾ ਰਹੇ ਨੇ ਪੰਚਾਂ ਵੱਲੋਂ, ਸਰਪੰਚਾਂ ਵੱਲੋਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਕੱਢਣ ਦੀ ਗੱਲ ਆਖੀ ਜਾ ਰਹੀ ਹੈ, ਕਿਹਾ ਜਾ ਰਿਹਾ ਹੈ ਕਿ ਪ੍ਰੋਪਰ ਇਹਨਾਂ ਦੀ ਵੈਰੀਫਿਕੇਸ਼ਨ ਹੋਵੇਗੀ।
ਹਾਂਜੀ, ਇਹ ਸਹੀ ਆ।
ਆਖਿਰ
ਤੁਸੀਂ ਸਰ ਇੱਕ ਹੁਸ਼ਿਆਰਪੁਰ ਚ ਕੀ ਹੋਇਆ, पाँच साल के बच्चे ਨਾਲ इन्होंने बदफैली की, उसको जान भी मार दिया।
ਹੂੰ ਹੂੰ
कोई इंसाफ है पंजाबी के साथ?
ਹੂੰ
देखो तुम लोग बताओ।
ਬੱਚੇ ਤਾਂ ਸਾਰੇ ਚਲੋ ਭਾਵੇਂ ਪ੍ਰਵਾਸੀ ਹੋਣ ਭਾਵੇਂ ਪੰਜਾਬੀ ਹੋਣ, ਸਾਂਝੇ ਹੀ ਨੇ।
ਬੱਚੇ ਸਾਡੇ ਰੂਲ ਦਾ ਪ੍ਰਵਾਸੀ ਆ, ਪੰਜਾਬ ਸਭ ਬੱਚੇ ਸਾਂਝੇ ਬੱਚੇ ਜੀ, ਇਹ ਰੱਬ ਦਾ ਰੂਪ ਆ।
हाँ जी हाँ जी हाँ जी। इसलिए इसने पंजाबी ने लूट उसके कूटमार भी की होशियारपुर में।
ਹੂੰ
उसने ये मांग की है कि बिहारी नहीं हम पंजाब में चाहिए।
ਹੂੰ
ठीक है सर।
ਜੀ, ਕਿਵੇਂ ਇਸ ਚੀਜ਼ ਨੂੰ ਦੇਖਦੇ ਹੋ? ਆਖਰਕਾਰ ਹੁਣ ਸਟੇਸ਼ਨ ਤੇ ਆਪਾਂ ਖੜੇ ਹਾਂ, ਗੱਡੀਆਂ ਆ ਰਹੀਆਂ ਨੇ, ਜਾ ਰਹੀਆਂ ਨੇ, ਲਗਾਤਾਰ ਆਉਣ ਜਾਣ ਦਾ ਸਿਲਸਿਲਾ ਉਹ ਉਵੇਂ ਹੀ ਜਾਰੀ ਹੈ।
ਇਹ ਤਾਂ ਸਾਰਾ ਰੂਟੀਨ ਚੱਲਦਾ ਰਹਿੰਦਾ ਜੀ ਇਹਦਾ, ਆਉਂਦੇ ਜਾਂਦੇ ਜਾਂਦੇ ਆ, ਆਉਂਦੇ ਵੀ ਆ, ਜਾਂਦੇ ਵੀ ਆ। ਹੁਣ ਤਾਂ ਚਲੋ ਥੋੜ੍ਹੀਆਂ ਗੱਡੀਆਂ ਹੜ੍ਹਾਂ ਕਰਕੇ ਥੋੜ੍ਹਾ ਜਿਹਾ ਮਾਰ ਪਈ ਆ ਕੰਮ ਸਾਰੇ ਪਾਸਿਆਂ ਨੂੰ, ਅਤੇ ਥੋੜ੍ਹਾ ਜਿਹਾ ਘਟਿਆ ਜੀ, ਇਸ ਕਰਕੇ ਇਹਨਾਂ ਦਾ ਆਵਾਜਾਈ ਘਟੀ ਹੋਈ ਆ।
ਹੂੰ ਜੀ ਜੀ, ਪਰ ਜਿਹੜੀ ਇਹਨਾਂ ਨੂੰ ਬਾਹਰ ਕੱਢਣ ਦੀ ਗੱਲ ਆਖੀ ਜਾ ਰਹੀ ਕਿ ਇਹਨਾਂ ਨੂੰ ਬਾਹਰ ਕੱਢ ਦੇਣਾ ਚਾਹੀਦਾ, ਉਹ ਕਿੱਥੇ ਤੱਕ?
ਸਰ, ਬਾਹਰ ਕੱਢ ਬਾਹਰ ਕੱਢਣਾ ਇੱਦਾਂ ਨੇ, ਬਾਹਰ ਜਿਵੇਂ ਕੱਢਦੇ ਇਹਨਾਂ ਨੂੰ, ਉਹਨਾਂ ਵਿੱਚ ਗਲਤ ਗਲਤ ਵੀ ਸਹੀ ਵੀ ਵਿੱਚ ਹੈਗੇ ਨੇ।
ਆਹ ਪ੍ਰਧਾਨ ਜੀ ਆ ਗਏ ਸਾਡੇ, ਆ ਪ੍ਰਧਾਨ ਜੀ ਦੱਸਣਗੇ ਬਾਕੀ।
ਕੋਈ ਆਧਾਰ ਕਾਰਡ ਇਹਨਾਂ ਦਾ ਵੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਇਹਨਾਂ ਦੀ, ਪਹਿਲੋਂ ਇੱਥੇ ਆਉਣ ਲੱਗੇ ਵੈਰੀਫਿਕੇਸ਼ਨ ਹੋਵੇ, ਪੱਕਾ ਪ੍ਰੂਫ ਹੋਣ। ਜਿਹੜੇ ਪਿੰਡਾਂ 'ਚ ਰਹਿੰਦੇ ਆ, ਪੰਚਾਇਤਾਂ ਪ੍ਰੂਫ ਰੱਖਣ ਦੀ ਆਪਦੀਆਂ, ਜਿਹੜੇ ਆਪਣੇ ਕਿਰਾਏਦਾਰ ਰੱਖੇ ਆ ਉਹ ਪੂਰੇ ਪ੍ਰੂਫ ਲੈ ਕੇ ਰੱਖਣ ਉਹਨਾਂ ਦੇ। ਤੇ ਜਿਹੜੇ ਨਜਾਇਜ਼ ਹੈਗੇ ਉੱਥੋਂ ਕ੍ਰਾਈਮ ਪੇਸ਼ਾ ਕਰਕੇ ਆਏ ਤੇ ਨਾ ਉਹਨਾਂ ਪਤਾ ਲੱਗਦਾ ਵੀ ਨਾ ਉਹ ਵੀ ਉਹ ਕੋਈ ਨਾ ਉਹਨਾਂ ਦੀ ਆਇਡੈਂਟੀਫਾਈ ਹੁੰਦੀ ਕੋਈ ਵੀ ਅੱਜ ਨਾਲ।
ਆਇਡੈਂਟੀਟੀ ਦੀ ਗੱਲ ਕਰ ਰਹੇ ਹੋ ਤੁਸੀਂ, ਕਈ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋਈਆਂ ਜਿਹਦੇ ਪੁਖਤੇ ਸਬੂਤ ਤਾਂ ਨਹੀਂ, ਕਹਿੰਦੇ ਨੇ ਕਿ ਦੋ ਦੋ ਆਧਾਰ ਕਾਰਡ ਵੀ ਬਣੇ ਹੋਏ ਨੇ।
ਉਧਰ ਬਣਿਆ, ਇੱਧਰ ਇੱਧਰ ਉਧਰ ਕੈਂਸਲ ਨਹੀਂ ਹੋਇਆ, ਇੱਧਰ ਵੀ ਚੱਲ ਰਿਹਾ, ਉਧਰ ਵੀ ਚੱਲ ਰਿਹਾ, ਉਧਰ ਵੀ ਸਹੂਲਤ ਲੈ ਰਹੇ, ਇੱਧਰ ਵੀ ਸਹੂਲਤ ਲੈ ਰਹੇ ਆ।
ਹਾਂ, ਇੱਥੇ ਤਾਂ ਉਹਨਾਂ ਨੂੰ ਵੋਟਾਂ ਦੀ ਸੁਵਿਧਾ ਵੀ ਉਹਨਾਂ ਨੂੰ ਉਪਲਬਧ ਹੋ ਚੁੱਕੀ ਹੈ।
ਸਰ ਹਰ ਚੀਜ਼ ਸਹੂਲਤ ਆ, ਸਾਨੂੰ ਪੰਜਾਬੀ ਨੂੰ ਸਹੂਲਤ ਨਹੀਂ ਮਿਲਦੀ, ਇਹਨਾਂ ਨੂੰ ਸਹੂਲਤ ਸਭ ਮਿਲੀ ਹੋਈ ਆ। ਸਾਡਾ ਨੀਲਾ ਕਾਰਡ ਨਹੀਂ ਬਣਿਆ, ਇਹਨਾਂ ਹਰ ਚੀਜ਼ ਬਣੀ ਹੋਈ ਹੈ, ਹਰ ਚੀਜ਼ ਇਹਨਾਂ ਨੂੰ ਆ, ਹਰ ਚੀਜ਼ ਬਣੀ ਉਹਨਾਂ ਦੀ।
ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕੁਝ ਹੋ ਰਿਹਾ ਹੈ ਪੰਜਾਬ ਦੇ ਵਿੱਚ, ਜੋ ਮਾਹੌਲ ਬਣਿਆ ਹੋਇਆ ਹੈ?
ਭਾਜੀ ਜੋ ਵੀ ਹੈ, ਹੈ ਤਾਂ ਮਾੜਾ ਕੰਮ ਹੈ। ਜਿਹੜੇ ਆਧਾਰ ਕਾਰਡ ਬਣੇ ਆ, ਜਿਵੇਂ ਇੱਥੇ ਆਏ ਆ, ਬਾਹਰ ਵੀ ਉਹੀ ਹਾਲ ਹੈ ਇਹਨਾਂ ਦਾ, ਠੀਕ ਆ। ਜਿਹੜੇ ਬਾਹਰ ਕਾਰਨ ਕਰਕੇ ਇੱਥੇ ਆ ਜਾਂਦੇ ਆ, ਕਿਉਂਕਿ ਇਹਨਾਂ ਨੂੰ ਇਹ ਕਰਨੀ ਚਾਹੀਦੀ ਇਹਨਾਂ ਨੂੰ ਆਧਾਰ ਕਾਰਡਾਂ ਦੇ, ਠੀਕ ਹੈ ਨਾ ਗੱਲ।
ਉਹ ਉਹਨਾਂ ਦਾ ਸਾਰਾ ਬਦਨਾਮ ਹੋ ਜਾਂਦਾ,
ਜਿਹੜੇ ਸਹੀ ਬੰਦੇ ਆ ਉਹ ਵੀ ਵਿੱਚ ਰਗੜੇ ਜਾਂਦੇ ਆ, ਠੀਕ ਹੈ ਨਾ ਗੱਲ,
ਉਹ ਵੀ ਵਿਚਾਰੇ ਵਿੱਚ ਰਗੜੇ ਜਾਣਗੇ।
ਹੁਣ ਕੀਤਾ ਇੱਕ ਬੰਦੇ ਨੇ ਗਲਤ ਹੈ, ਪਰ ਉਂਗਲ ਸਾਰਿਆਂ ਤੇ ਚੁੱਕੀ ਜਾ ਰਹੀ ਹੈ ਬਰਾਬਰ।
ਸਹੀ ਗੱਲ ਜੀ। ਤੇ ਉਂਗਲ ਸਾਲਾਂ ਚੱਕੀ ਜਾਂਦੀ ਹੈ, ਜਿਹੜਾ ਬੰਦਾ ਸਹੀ ਵੀ ਹੈ ਉਹ ਵੀ ਵਿੱਚ ਰਗੜਿਆ ਜਾਂਦਾ, ਜਿਹੜਾ ਗਲਤ ਬੰਦਾ ਗਲਤ ਦੇ ਨਾਲ ਸਹੀ ਵੀ ਜਾਂਦੇ ਆ।
ਸਰ ਇਹੀ ਪੰਜਾਬੀ ਕਰਦਾ, ਇਹੀ ਕੋਈ ਪੰਜਾਬੀ ਇਹੀ ਕੋਈ ਪੰਜਾਬੀ ਪੰਜਾਬੀ ਕਰ ਇਹੀ ਕੋਈ ਪੰਜਾਬੀ ਕਰਦੇ ਨਾ ਕੋਈ ਵੀ ਇਦਾਂ ਦਾ ਕੰਮ, ਉਹਨਾਂ ਸਾਰਿਆਂ ਨੇ ਮਗਰ ਪੈ ਜਾਣੇ ਸੀ।
ਹੁਣ ਦੇਖੋ ਉਧਰ
ਜਿਵੇਂ ਹੁਣ ਅਮਰੀਕਾ ਇੱਕ ਐਕਸੀਡੈਂਟ ਹੋਇਆ ਸੀ, ਪੂਰਾ ਇੰਡੀਆ ਕੀ ਪੂਰਾ ਸਾਰਾ ਉਹਦੇ ਮਗਰ ਹੀ ਹੋ ਗਏ ਸੀ ਵੀ ਗਲਤ ਕੀਤਾ ਗਲਤ ਕੀਤਾ। ਇੱਥੇ ਕੋਈ ਨਹੀਂ ਬੋਲਿਆ, ਕੋਈ ਸਮਾਜ ਸੇਵੀ ਕੋਈ ਕੋਈ ਨਹੀਂ ਬੋਲਿਆ ਇਹਦੇ ਵਿੱਚ।
ਜੀ ਜੀ ਸਰ, ਤੁਸੀਂ ਕੁਝ ਕਹਿ ਰਹੇ ਸੀ,
ਭਾਜੀ ਦੇਖੋ ਇੱਥੇ ਜਿਹੜਾ ਹੁਣ ਕ੍ਰਾਈਮ ਜਿਹੜਾ ਵੱਧ ਚੁੱਕਿਆ ਨਾ, ਇਹਦਾ ਸਰਕਾਰਾਂ ਨੂੰ ਪੁਲਿਸ ਨੂੰ ਚਾਹੀਦਾ, ਠੀਕ ਹੈ ਨਾ ਗੱਲ।
ਪੰਜਾਬ ਪੰਜਾਬ।
ਆਧਾਰ ਕਾਰਡ ਚੈੱਕ ਕੀਤੇ ਜਾਣ ਇਹਨਾਂ ਦੇ, ਕਿਹੜਾ ਬੰਦਾ ਬਾਹਰੋਂ ਕੀ ਕਰਕੇ ਆਇਆ ਕੀ ਨਹੀਂ ਕਰਕੇ ਆਇਆ। ਜਿਹੜਾ ਬੰਦਾ ਸਹੀ ਵੀ ਆ, ਹਾਂ, ਉਹ ਵੀ ਵਿੱਚ ਰਗੜਿਆ ਜਾਂਦਾ। ਹੁਣ ਢੰਡਾਰੀ ਸਟੇਸ਼ਨ ਹੈ, ਢੰਡਾਰੀ ਵਿੱਚ ਰਾਤ ਨੂੰ ਬੰਦਾ ਕੋਈ ਜਾ ਨਹੀਂ ਸਕਦਾ।
ਕਾਰਨ ਕੀ ਹੈ?
ਕਾਰਨ ਭਾਜੀ ਲੁੱਟ ਲੈਂਦੇ ਆ, ਇੰਨਾ ਬੁਰਾ ਹਾਲ ਆ, ਠੀਕ ਹੈ ਨਾ ਗੱਲ। ਆਟੋ ਵਾਲਿਆਂ ਨੂੰ ਰੋਕ ਲੈਂਦੇ ਆ, ਜਿਹੜਾ ਬੰਦਾ ਭਰ ਕੇ ਗੱਡੀ ਲੈ ਕੇ ਜਾਂਦਾ ਇੱਥੋਂ, ਠੀਕ ਆ, ਉਹ ਰਾਤੇ ਲੁੱਟਦੇ ਆ, ਮੋਬਾਈਲ ਖੋਲੇ ਸਵਾਰੀਆਂ ਕੋਲੋਂ ਆ ਤੇ ਪੈਸੇ ਜਿਹਨੇ ਸਾਰੇ ਖੋਲੇ, ਠੀਕ ਆ ਨਾ। ਜੇ ਬੰਦਾ ਕੋਈ ਇਕੱਲਾ ਜਾ ਰਿਹਾ, ਭਈਆ ਜਾ ਰਿਹਾ, ਕੋਈ ਵੀ ਜਾ ਰਿਹਾ ਹੈ ਨਾ, ਇਕੱਲੇ ਨੂੰ ਫੜ ਕੇ ਉਹਨਾਂ ਨੇ ਢਾਹ ਲੈਣਾ, ਨਹੀਂ ਕੁਛ ਨਹੀਂ ਜਾਓ ਖੋ ਹੱਥੋਂ ਪੱਥੀ ਹੋਇਆ ਵਾਲੇ ਨੇ ਨਾਲ ਹੀ ਮਾਰ ਦੇਣਾ ਉਹਨੂੰ।
ਤੇ ਇਹਨਾਂ ਨੂੰ ਕਮਰੇ ਵੀ ਤਾਂ ਕਿਰਾਏ ਤੇ ਆਰਾਮ ਨਾਲ ਮਿਲ ਜਾਂਦੇ ਨੇ। ਹੁਣ ਇੱਕੋ ਕਮਰੇ ਦੇ ਵਿੱਚ ਚਾਰ ਚਾਰ ਬੰਦੇ ਰਹਿ ਰਹੇ ਨੇ, ਸਸਤੇ ਕਮਰੇ ਮਿਲ ਰਹੇ ਨੇ, ਉਹ ਉੱਥੇ ਵੀ ਤਾਂ ਵੈਰੀਫਿਕੇਸ਼ਨ ਕੀਤੀ ਜਾ ਸਕਦੀ ਹੈ।
ਭਾਜੀ ਵੈਰੀਫਿਕੇਸ਼ਨ ਚਾਹੀਦੀ ਹੈ ਕਰਨੀ ਇਹਨਾਂ ਨੂੰ,
ਉੱਥੇ ਵੀ ਤਾਂ ਸਾਡੀ ਕਮੀ ਨੇ ਕਮੀ ਹੈਗੀ ਹੈ ਨਾ ਕਿਤੇ ਨਾ ਕਿਤੇ।
ਕਮੀ ਹੈਗੀ ਭਾਈ, ਇਹਨਾਂ ਨੂੰ ਵੈਰੀਫਿਕੇਸ਼ਨ ਕਰਨੀ ਚਾਹੀਦੀ ਇਹਨਾਂ ਨੂੰ, ਜਿਹੜੇ ਕ- ਕੋਈ ਵੀ ਰੱਖਦਾ ਬਈ ਇਹ ਕੋਈ ਕਿਤੇ ਵੀ ਰਹਿੰਦੇ ਪਏ ਆ, ਠੀਕ ਹੈ ਨਾ?
ਅਸੀਂ
ਜਿਹੜੇ ਬੰਦੇ ਸਹੀ ਵੀ ਆ, ਠੀਕ ਹੈ ਨਾ ਗੱਲ, ਉਹ ਵਿੱਚ ਐਵੇਂ ਰਗੜੇ ਜਾਂਦੇ ਆ। ਜਿਹੜੇ ਬਾਹਰੋਂ ਕਾਂਡ ਕਰਕੇ ਆਏ ਆ ਇੱਥੇ ਆ ਕੇ ਬਸ।
ਕਿਰਾਏ ਦੇ ਸਿਰ ਤੇ ਰੋਟੀ ਚੱਲ ਰਹੀ ਹੈ। ਕਿੰਨਾ ਦੇ ਕਿਰਾਏ ਦੇ ਸਿਰ ਤੇ ਹੀ ਰੋਟੀ ਚੱਲ ਰਹੀ ਹੈ। ਜਿਹੜਾ ਗਲਤ ਕੰਮ ਹੈ ਉਹ ਗਲਤ ਹੈ, ਜਿਹੜਾ ਸਹੀ ਹੈ ਉਹ ਸਹੀ ਹੈ।
ਨਹੀਂ, ਇਹਨਾਂ ਭਾਈ ਆਧਾਰ ਕਾਰਡ ਚਾਹੀਦੇ ਨਾ ਇਹਨਾਂ ਨੂੰ ਰੱਖਣੇ, ਠੀਕ ਹੈ ਨਾ ਗੱਲ?
ਆਪਣੇ ਆਪ ਨੂੰ ਵੀ ਸਾਨੂੰ ਸੁਧਾਰਨਾ ਪੈਣਾ, ਸਿੱ- ਸਿੱਧੀ ਜੀ ਗੱਲ ਆਪਾਂ ਇਹ ਕਹਿ ਸਕਦੇ।
ਦੇਖੋ, ਬਿਲਕੁਲ ਸਹੀ ਗੱਲ ਹੈ, ਠੀਕ ਹੈ ਨਾ ਗੱਲ? ਕੋਈ ਵੀ ਆ ਭਾਵੇਂ ਜੇ ਪ੍ਰਸ਼ਾਸਨ ਕਰਨ ਨੂੰ ਬਹੁਤ ਕਰ ਸਕਦੀ ਹੈ,
ਪ੍ਰਸ਼ਾਸਨ ਸਭ ਕੁਝ ਕਰ ਸਕਦੀ ਹੈ ਆਪਣੇ ਆਪ ਤੇ ਆਵੇ ਤਾਂ। ਪ੍ਰਸ਼ਾਸਨ ਆਪ ਢਿੱਲੀ ਹੈ।
ਬਹੁਤ ਕੁਛ ਕਰ ਸਕਦੀ ਹੈ ਜੇ ਕਰਨ ਤੇ ਆਵੇ ਤੇ, ਪਰ ਕ- ਕਰਦੀ ਕੁਛ ਵੀ ਨਹੀਂ। ਜਿਹੜਾ ਬੰਦਾ ਕਾਂਡ ਕਰਕੇ ਆਂਦਾ, ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ। ਜਿਹੜਾ ਬੰਦਾ ਸਹੀ ਹੈ ਉਹ ਰੱਖਿਆ ਜਾਏ, ਜਿਹੜਾ ਬੰਦਾ ਗਲਤ ਹੈ ਤੇ ਉਹਨੂੰ ਕੱਢਿਆ ਜਾਵੇ।
ਕੀ ਤੁਸੀਂ ਕੀ ਕਹਿੰਦੇ ਹੋ, ਕੱਢਣਾ ਚਾਹੀਦਾ ਇਹਨਾਂ ਨੂੰ ਬਾਹਰ ਜਾਂ ਨਹੀਂ?
ਸੌ ਦੇ हाँ सर, सौ परसेंट ਦੇ ਵਿੱਚੋਂ अस्सी परसेंट भैया जो ਬਾਹਰਲੇ ਮ- अपने देश में क्राइम करके ਇੱਥੇ Ludhiana में बैठे ਹੋਏ ਆ।
ਜੀ।
ਹਮ ਪੰਜਾਬ ਸਰਕਾਰ ਦੇ ਭਗਵੰਤ ਮਾਨ ਦੇ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਫੌਰਨ ਮਤਲਬ ਨਿਕਾਲਿਆ ਜਾਵੇ।
ਜੀ।
ठीक है, जो होशियारपुर तुम खबर सुनी है, तुम्हें पता चल ही गया ना, बहुत ही इन्होंने क्राइम बहुत गलत किया है काम।
ਜੀ।
ठीक है।
ਅ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਕੱਢਣ ਦੀ ਗੱਲ ਆਖੀ ਜਾ ਰਹੀ ਹੈ ਉਹ ਸਹੀ ਹੈ ਜਾਂ ਗਲਤ ਹੈ? ਕੱਢਣਾ ਚਾਹੀਦਾ ਇਹਨਾਂ ਨੂੰ ਬਾਹਰ ਜਾਂ ਨਹੀਂ?
ਕੱਢਣਾ ਕੱਢਣਾ ਇੱਦਾਂ ਨਾ ਵੀ ਜਿਹੜੇ ਹੁਣ ਇਹਨਾਂ ਵਿੱਚ ਸਾਰੇ ਵਿੱਚ ਨਾ ਰਗੜੇ ਜਾਣੇ ਚਾਹੀਦੇ, ਵੀ ਜਿਹੜੇ ਗਲਤ ਹੈਗੇ ਉਹਨਾਂ ਨੂੰ ਕੱਢੋ। ਇਹ ਤਾਂ ਪੁਲਿਸ ਦਾ ਕੰਮ ਨਾ ਨਾ ਵੀ ਹੁਣ ਸਾਡੇ ਵਿੱਚ ਜਿਹੜੇ ਹੁਣ ਹੁਣ ਸਾਡੇ ਵਿੱਚ ਸਾਡੇ ਵਿੱਚ ਸਾਡੇ
ਜਿਹੜਾ ਦੋਸ਼ੀ ਹੈਗਾ ਉਹਨੂੰ ਸਜ਼ਾ ਦਿਓ, ਹਰ ਇੱਕ ਨੂੰ ਸਜ਼ਾ ਤਾਂ ਨਹੀਂ ਦੇਣੀ ਚਾਹੀਦੀ ਹੈ, ਹਰ ਇੱਕ ਨੂੰ ਸਜ਼ਾ ਨਹੀਂ ਦੇਣੀ ਚਾਹੀਦੀ।
ਸਾਡੇ ਵਿੱਚ ਹਰ ਇੱਕ ਹਰ ਇੱਕ ਹਰ ਇੱਕ ਵੀ ਧਰਮ ਦਾ ਇੱਥੇ ਕੰਮ ਕਰਦਾ, ਸਾਡੇ ਨਾਲ ਕੰਮ ਕਰਦਾ, ਆਟੋ ਚਲਾਉਂਦੇ। ਸਾਨੂੰ ਇਹਨਾਂ ਮੁੰਡਿਆਂ ਨੂੰ ਤੀਹ ਸਾਲ ਚਾਲੀ ਸਾਲਾਂ ਨੂੰ ਸਾਡੇ ਤੋਂ ਪਹਿਲਾਂ ਪੁਰਾਣਾ ਤੀਹ ਚਾਲੀ ਸਾਲਾਂ ਨੂੰ ਚੱਲਦੇ ਨੂੰ ਹੋ ਗਏ ਆ, ਸਾਨੂੰ ਪੱਚੀ ਤੀਹ ਸਾਲ ਹੋ ਗਏ ਚਲਾਉਂਦੇ। ਸਾਡਾ ਹਰ ਬੰਦਾ ਚੱਲਦਾ ਕੰਮ ਕਰਦਾ, ਕੰਮ ਕਰਨ ਦਾ ਕੋਈ ਆਜ਼ਾਦੀ ਸਾਰੇ ਨੂੰ ਹੈਗੀ ਆ, ਪਰ ਇਹ ਨਹੀਂ ਵੀ ਕ੍ਰਾਈਮ ਕਰੀ ਜਾਈਏ, ਨਾਲੇ ਕੰਮ ਵੀ ਕਰੀਏ, ਨਾਲੇ ਜੁੱਤੀਆਂ ਮਾਰੀਏ, ਨਾਲੇ ਕੰਮ ਵੀ ਕਰੀਏ ਇੱਥੇ। ਇਹ ਕੰਮ ਨਹੀਂ, ਧੱਕਾ ਨਹੀਂ।
ਜੀ। ਸੋ ਜੋ ਵੀ ਹੋਇਆ ਕਾਫੀ ਮਾੜਾ ਹੋਇਆ, ਬਟ ਕਿਤੇ ਨਾ ਕਿਤੇ ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਲੋਕਾਂ ਦੇ ਵੱਲੋਂ ਜਿਹੜਾ ਇਹ ਗਲਤ ਕੰਮ ਕੀਤਾ ਜਾ ਰਿਹਾ ਜਾਂ ਜੋ ਅਜਿਹੇ ਕ੍ਰਾਈਮ ਦੇ ਵਿੱਚ ਪਾਰਟਿਸਿਪੇਟ ਕਰਦੇ ਨੇ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਪਰ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ, ਅ, Ludhiana ਰੇਲਵੇ ਸਟੇਸ਼ਨ ਦੀਆਂ ਨੇ। ਪਰ ਜੋ ਵੀ ਹੈ ਇਹਦੇ ਵਿੱਚ ਲੋਕਾਂ ਦੇ ਅਸੀਂ ਵਿਚਾਰ ਜਾਣੇ।
ਮੇਨਪਾਲ।
ਕਿੱਥੇ ਚੱਲੇ ਹੋ?
ਦਿੱਲੀ।
ਦਿੱਲੀ ਜਾ ਰਹੇ ਹੋ। ਪੰਜਾਬ ਦੇ ਵਿੱਚ ਜੋ ਹੁਸ਼ਿਆਰਪੁਰ ਦੇ ਵਿੱਚ ਹੋਇਆ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਬਹੁਤ ਮਾੜਾ ਹੋਇਆ ਵੀਰੇ, ਬਹੁਤ ਮਾੜਾ ਹੋਇਆ।
ਜੀ।
ਕਿੱਦਾਂ ਦੇਖਦੇ ਆ, ਕਹਿ ਹੀ ਨਹੀਂ ਸਕਦੇ ਕੁਛ ਵੀ, ਕੀ ਕਵਾਂ। ਤੁਹਾਨੂੰ ਪਤਾ ਹੈ, ਸਭ ਨੂੰ ਪਤਾ ਹੈ ਕਿੱਦਾਂ ਦਾ ਸੱਤਿਆਨਾਸ਼ ਕੀਤਾ ਹੈ ਰੱਬ ਨੇ, ਤਾਂ ਰੱਬ ਦੇ ਅੱਗੇ ਕੁਛ ਹੱਥ ਵੀ ਨਹੀਂ ਅੜਦੇ ਸਾਡੇ, ਤਾਂ ਕੀ ਕਰ ਸਕਦੇ ਨੇ।
ਤੇ ਅ, ਕਿ ਜਿਹੜਾ ਇਹ ਕੰਮ ਕੀਤਾ ਗਿਆ ਇੱਕ ਪ੍ਰਵਾਸੀ ਦੇ ਵੱਲੋਂ, ਉਸ ਚੀਜ਼ ਨੂੰ ਕਾਫੀ ਜਿਹੜਾ ਲੋਕਾਂ ਦੇ ਵਿੱਚ ਗੁ- ਗੁੱਸਾ ਭਰਿਆ ਹੋਇਆ ਤੇ ਸ- ਅ, ਪ੍ਰਵਾਸੀਆਂ ਨੂੰ ਬਾਹਰ ਕੱਢਣ ਦੀ ਗੱਲ ਆਖੀ ਜਾ ਰਹੀ ਹੈ। ਕਿਵੇਂ ਦੇਖਦੇ ਹੋ? ਤੁਸੀਂ ਵੀ ਬਾਹਰੋਂ ਆਏ ਹੋ, ਸ਼- ਪੰਜਾਬ ਦੇ ਵਿੱਚ ਰਹਿ।
ਮੈਂ ਤਾਂ ਖੈਰ ਪ੍ਰਵਾਸੀ ਨਹੀਂ ਹੈਗਾ, ਮੈਂ ਤਾਂ ਇੱਥੋਂ ਦਾ ਹੀ ਸਮਝਾਂ, ਮੈਂ ਹਿਸਾਰ ਡਿਸਟ੍ਰਿਕਟ ਦਾ ਹਾਂ।
ਜੀ।
ਮਗਰ ਕੀ ਕਹਿ ਸਕਦੇ ਨੇ, ਪ੍ਰਵਾਸੀ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਜੀ।
ਤੇ ਪ੍ਰਵਾਸੀ ਜਿਹੜੇ ਜ਼ਿਆਦਾਤਰ ਬੰਗਲਾਦੇਸ਼ੀ, ਰੋਹਿੰਗਿਆ, ਮਿਆਂਮਾਰ ਵਾਲੇ, ਉਹ ਖਤਰਨਾਕ ਨੇ, ਉਹ ਸਾਡੇ ਲਈ ਬਹੁਤ ਜ਼ਿਆਦਾ ਖਤਰਨਾਕ ਨੇ।
ਜੀ
ਬਾਕੀ ਇਹ ਵੀ ਜਿਹੜੇ ਨਸ਼ੇੜੀ ਟਾਈਪ ਦੇ ਜ਼ਿਆਦਾ ਹੈਗੇ ਨੇ ਪ੍ਰਵਾਸੀ, ਜਿਹੜੇ ਭੱਠਿਆਂ 'ਤੇ ਇਹੋ ਜਿਹੇ, ਉਹ ਇਹ ਕੰਮ ਕਰਦੇ ਨੇ।
ਜੀ
ਜਿਹੜੇ ਪ੍ਰਵਾਸੀ ਸ਼ਹਿਰਾਂ ਵਿੱਚ ਰਹਿੰਦੇ ਨੇ, ਸਲੀਕੇ ਨਾਲ ਰਹਿੰਦੇ ਨੇ, ਉਹ ਵੀ ਪ੍ਰਵਾਸੀ ਨੇ। ਦੇਖੋ ਅਭੀ ਸਾਰਿਆਂ ਨੇ ਤਾਂ ਉਹ ਅਸੀਂ ਇੱਕੋ ਜਿਹੇ ਨਹੀਂ ਆਖ ਸਕਦੇ, ਕਿਉਂ ਪੰਜਾਂ ਉਂਗਲੀਆਂ ਇੱਕ ਨਾਲ ਦੀ ਤਾਂ ਹੁੰਦੀਆਂ ਨੇ। ਹਾਂ, ਇਹ ਹੈ ਹੋਇਆ ਬਹੁਤ ਮਾੜਾ ਹੋਇਆ ਹੈ, ਉਹਦੇ ਤਾਂ ਮਤਲਬ ਕੁਛ ਕਹਿ ਹੀ ਨਹੀਂ ਸਕਦੇ, ਸਭ ਨੂੰ ਪਤਾ ਉਹਦਾ।
कैसे हो, क्या हाल चाल है?
ठीक है।
पंजाब में जो होशियारपुर में हुआ एक पाँच साल के बच्चे के साथ कुकर्म, उसको कैसे देखते हैं? और पंजाब में एक अ, बात चल रही है प्रवासी जो है उनको बाहर निकालने की, क्या विचार है इसके बारे में?
मैं देखा नहीं भाई, बच्चे के बारे में सुना नहीं।
जी, अ, एक पाँच साल के बच्चे के साथ कुकर्म किया गया है एक प्रवासी के तरफ से, उस चीज़ को।
गलत है, गलत है, गलत है, बहुत गलत, महान गलत।
जी जी अब उस कुकर्म के बाद पंजाब में लोगों में काफ़ी गुस्सा है और लोगों का कहना है कि जो प्रवासी लोग हैं उनको बाहर निकाला जाए। कैसे देखते हैं कि किया एक इंसान की तरफ से गलत गया है पर सभी के ऊपर आज उंगल उठ रही है?
दंड दिया जाए भाई, उनको दंडित किया जाए, गलत काम किया है तो दंडित किया जाएगा ही।
जी, अ, कितने सालों से पंजाब में रह रहे हो और पीछे से कहाँ से?
हम अभी करीब करीब तीन महीने से रह रहे हैं। तीन महीने, हाँ।
तीन महीने से यहाँ है। कैसा वतीरा है लोगों का, कैसी बात विचार है? कभी आपके साथ कभी अ, पंजाब के लोगों द्वारा अ, कुछ बदसलूकी की गई हो इतने दिनों में?
नहीं, मेरे साथ कोई नहीं बदसलूकी।
ਬਾਈ, ਕੀ ਨਾਂ ਹੈ ਤੁਹਾਡਾ?
यहीं रहता हूँ, साथ में इनके साथ ही हूँ।
ਸਾਥ ਮੇਂ। ਅ, ਬਾਈ, ਅ, ਹੁਸ਼ਿਆਰਪੁਰ ਦੇ ਵਿੱਚ ਜੋ ਹੋਇਆ ਪਤਾ ਤੁਹਾਨੂੰ, ਅ, ਜਿਹੜਾ ਕਾਂਡ ਹੋਇਆ ਹੈ?
नहीं, मुझे तो नहीं पता कुछ।
ਜੀ, ਸੋ ਗੱਲਬਾਤ ਕੀਤੀ ਇਹਨਾਂ ਦੇ ਵੱਲੋਂ ਵੀ ਜਿਹੜਾ ਇੱਕ, ਅ, ਇਹੀ ਗੱਲ ਆਖੀ ਜਾ ਰਹੀ ਹੈ। ਸੋ ਇਹ ਸੀਗੀਆਂ ਤਮਾਮ ਗੱਲਾਂ। ਤੁਹਾਡੇ ਆਪਣੇ ਕੀ ਵਿਚਾਰ ਹੈ ਇਸ ਵੀਡੀਓ ਨੂੰ ਲੈ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।